Harjinder Singh Dhami active ਹੋ ਗਏ ਨੇ ਜੀ ਦੁਬਾਰਾ ਤੇ ਕਹਿੰਦੇ ਨੇ ਕਿ Jathedar ਸਹਿਬਾਨ ਦੀ ਨਿਯੁਕਤੀ ਨੂੰ ਲੈ ਕੇ, ਸੇਵਾ ਮੁਕਤੀ ਨੂੰ ਲੈ ਕੇ, ਕਾਰਜ ਖੇਤਰ ਨੂੰ ਲੈ ਕੇ।
ਇਹ ਬਹੁਤ ਪਹਿਲਾਂ ਹੋ ਜਾਣੇ ਚਾਹੀਦੇ ਸੀਗੇ, ਵੈਸੇ ਨਿਯਮ ਤਾਂ ਪਹਿਲਾਂ ਬਣੇ ਹੋਏ ਨੇ ਜਥੇਦਾਰਾਂ ਦੇ। ਜਦੋਂ ਬਾਦਲ ਦਲਾਂ ਦੇ ਬਾਦਲਾਂ ਦੇ ਕਬਜ਼ੇ 'ਚ ਆਇਆ sri akal takhat sahib ਸ਼੍ਰੋਮਣੀ ਕਮੇਟੀ, ਉਦੋਂ ਤੋਂ ਹੀ ਪੰਗਾ ਪੈਣ ਲੱਗਿਆ। ਰਾਜਾ ਰਾਜ ਆਪਣੇ ਕਬਜ਼ੇ ਵਿੱਚ ਕਰਨ ਲਈ ਕੁਝ ਵੀ ਕਰ ਸਕਦਾ। ਧਰਮ ਨੂੰ ਜਦੋਂ ਕਬਜ਼ੇ 'ਚ ਕਰ ਲੈਂਦਾ ਫਿਰ ਉਹ ਪੂਰਾ ਹੰਕਾਰੀ ਹੋ ਜਾਂਦਾ। ਵੀ ਕਲੀਅਰ ਉਹਨੇ ਕਿਹਾ ਜਦੋਂ ਅਸੀਂ ਉੱਥੇ ਗਏ ਨਾ ਜੀ ਦਿੱਲੀ ਸੁਖਬੀਰ ਨੂੰ ਮਿਲਣ ਵਾਸਤੇ, ਕਹਿੰਦਾ ਆਪਣੀ ਐ ਛਾਤੀ ਦੇ ਹੱਥ ਮਾਰੇ, ਕਹਿੰਦਾ ਕਹਿੰਦਾ ਮੈਂ ਵੀ ਸਿੱਖਾਂ ਦਾ ਬਾਬਾ ਹੈਗਾ, ਜਿਵੇਂ ਤੁਹਾਡਾ ਕਹਿੰਦਾ ਬਾਬਾ ਸਰਸਿਆਂ ਦਾ।
ਹੂੰ
ਜਥੇਦਾਰਾਂ ਦੇ ਨਿਯਮ, ਨਿਯੁਕਤੀ ਦੇ ਨਿਯਮ, ਉਹਦੀ ਯੋਗਤਾ, ਉਹਦਾ ਕਾਰਜ ਖੇਤਰ ਕਿੰਨਾ, ਕੀ ਕਾਰਜ ਖੇਤਰ ਉਹਦਾ ਹੋਏਗਾ, ਕੀ ਕੁਝ ਕਰ ਸਕਦਾ ਉਹ।
harjinder singh dhami active ਹੋ ਗਏ ਨੇ ਜੀ ਦੁਬਾਰਾ ਤੇ ਕਹਿੰਦੇ ਨੇ ਕਿ Jathedar ਸਹਿਬਾਨ ਦੀ ਨਿਯੁਕਤੀ ਨੂੰ ਲੈ ਕੇ, ਸੇਵਾ ਮੁਕਤੀ ਨੂੰ ਲੈ ਕੇ, ਕਾਰਜ ਖੇਤਰ ਨੂੰ ਲੈ ਕੇ ਤੇ ਹੋਰ ਯੋਗਤਾ ਨੂੰ ਲੈ ਕੇ ਵੀ ਨਿਯਮ ਤੈਅ ਕੀਤੇ ਜਾਣਗੇ।
ਇਹ ਬਹੁਤ ਪਹਿਲਾਂ ਹੋ ਜਾਣੇ ਚਾਹੀਦੇ ਸੀਗੇ, ਵੈਸੇ ਨਿਯਮ ਤਾਂ ਪਹਿਲਾਂ ਬਣੇ ਹੋਏ ਨੇ ਜਥੇਦਾਰਾਂ ਦੇ, ਉਹ ਨਿਯਮ ਲਾਗੂ ਨਹੀਂ ਕਰਦੇ ਆਪਾਂ। ਤੇ ਜਥੇਦਾਰਾਂ ਦੀ ਨਿਯੁਕਤੀ ਪੱਕੀ ਹੁੰਦੀ ਸੀਗੀ ਪਹਿਲਾਂ, ਪੱਕੇ Jathedar ਬਣਦੇ ਸੀਗੇ, ਸਮਾਂ ਸੀਮਾ ਤੈਅ ਹੁੰਦੀ ਸੀਗੀ। ਤੇ ਉਹ ਹੁਣ ਜਦੋਂ ਸ਼੍ਰੋ ਜਦੋਂ ਬਾਦਲ ਦਲਾਂ ਦੇ ਬਾਦਲਾਂ ਦੇ ਕਬਜ਼ੇ 'ਚ ਆਇਆ sri akal takhat sahib ਸ਼੍ਰੋਮਣੀ ਕਮੇਟੀ, ਉਦੋਂ ਤੋਂ ਹੀ ਪੰਗਾ ਪੈਣ ਲੱਗਿਆ। ਨਹੀਂ ਤਾਂ ਭਾਈ ਰਣਜੀਤ ਸਿੰਘ ਵਰਗੇ ਬੰਦੇ ਜਿਹੜੇ ਸੀਗੇ, ਇਸ ਤੋਂ ਪਹਿਲਾਂ ਬੰਦੇ ਸੀਗੇ। ਤੇ ਉਹ ਅਸਲ 'ਚ ਗੱਲ ਕੀ ਹੈ ਬਈ, ਜਦੋਂ ਨਾ ਸਿਆਸੀ ਪਾਰਟ ਸਿਆਸੀ ਪਾਰਟੀਆਂ ਦਾ ਇੱਕ ਨਾ ਜਿੱਦਾਂ ਰਾਜਾ ਰਾਜ ਆਪਣੇ ਕਬਜ਼ੇ ਵਿੱਚ ਕਰਨ ਲਈ ਕੁਝ ਵੀ ਕਰ ਸਕਦਾ, ਉਹ ਭਾਈਆਂ ਤੱਕ ਦਾ। ਔਰੰਗਜ਼ੇਬ ਨੇ ਆਪਣੇ ਭਰਾ ਦਾ ਸਿਰ ਕਤਲ ਕਰਮ ਕਰਕੇ ਆਪਣੇ ਪਿਤਾ ਨੂੰ ਪੇਸ਼ ਕੀਤਾ ਸੀਗਾ, ਜੇਲ੍ਹ 'ਚ ਬੈਠਾ ਸੀ ਪਿਤਾ, ਆਪਣੇ ਪਿਤਾ ਨੂੰ ਹੀ, ਆਪਣੇ ਬਾਪੂ ਨੂੰ ਹੀ, ਅੱਬਾ ਨੂੰ ਹੀ, ਆਪਣੇ ਨੂੰ ਜੇਲ੍ਹ 'ਚ ਕਰਤਾ ਸੀ ਉਹਨੇ। ਇਸ ਤਰ੍ਹਾਂ ਬਹੁਤ ਸਾਰੀਆਂ ਉਦਾਹਰਨਾਂ ਨੇ। ਇਹ ਜਿਹੜਾ ਕੈਪਟਨ ਅਮਰਿੰਦਰ ਸਿੰਘ ਹੁਣ ਸਾਡੇ ਇਸ ਟਾਈਮ ਮਹਾਰਾਜੇ ਨੇ, ਆਖਰੀ ਮਹਾਰਾਜ, ਕਿਉਂਕਿ ਇਹਨਾਂ ਨੂੰ ਮਹਾਰਾਜੇ ਥਾਪਿਆ ਗਿਆ ਸੀਗਾ ਜਦੋਂ ਮਹਾਰਾਜਾ ਯਾਦਵਿੰਦਰ ਸਿੰਘ ਦੀ ਮੌਤ ਹੋਈ ਸੀਗੀ, ਬੜਾ ਇਕੱਠ ਹੋਇਆ ਸੀਗਾ ਔਰ ਉਦੋਂ ਉਹਨਾਂ ਦੇ ਭੋਗ ਸਮਾਗਮ ਦੇ ਵਿੱਚ, ਉਸ ਇਕੱਠ ਵਿੱਚ ਸ਼੍ਰੋਮਣੀ ਕਮੇਟੀ ਵੀ ਬਹੁਤ ਵੱਡੇ ਪੱਧਰ ਤੇ, ਬਹੁਤ ਸਾਰੇ ਸਿੱਖ ਸੰਸਥਾਵਾਂ ਸੀਗੀਆਂ, ਹੋਰ ਬਹੁਤ ਸਾਰੇ ਸੰਸਥਾਵਾਂ ਨੇ ਕਹਿਤਾ ਸੀ ਜੀ ਆਪਾਂ ਇਹਨੂੰ ਕੈਪਟਨ ਅਮਰਿੰਦਰ ਸਿੰਘ ਨੂੰ ਮਹਾਰਾਜ ਹੀ ਥਾਪ ਦਿਓ, ਤਾਂ ਉਹ ਮਹਾਰਾਜਾ ਇਹਨੂੰ ਉਪਾਧੀ ਦੇ ਦਿੱਤੀ ਗਈ ਸੀਗੀ, ਇਸ ਕਰਕੇ ਮਹਾਰਾਜਾ ਕਹਿੰਦੇ ਆਪਾਂ ਇਹਨੂੰ। ਤੇ ਪਰ ਕੀ ਹੋਇਆ, ਭੁਪਿੰਦਰ ਸਿੰਘ ਦਾ ਪਹਿਲਾ ਵਿਆਹ ਜਿਹੜਾ ਹੋਇਆ ਸੀਗਾ ਉਹ ਨਰੜੂ ਦੀ ਰਾਣੀ ਨਾਲ, ਨਰੜੂ ਦੀ ਕੁੜੀ ਨਾਲ ਹੋਇਆ ਸੀ, ਨਰੜੂ ਪਿੰਡ ਦੀ ਕੁੜੀ ਨਾਲ।
ਤੇ ਉਹ ਨਰੜੂ ਪਿੰਡ ਦੀ ਕੁੜੀ ਦਾ ਪਹਿਲਾ ਮੁੰਡਾ ਹੋਇਆ ਸੀਗਾ ਜੌਨ। ਤੇ ਜਿਹੜਾ ਪਹਿਲਾ ਮੁੰਡਾ ਹੁੰਦਾ, ਵੱਡਾ ਮੁੰਡਾ ਹੁੰਦਾ, ਉਹੀ ਮਹਾਰਾਜੇ ਦਾ ਅਧਿਕਾਰੀ ਹੁੰਦਾ। ਪਰ ਕਿਉਂਕਿ ਉਸ ਤੋਂ ਜਿਹੜੀ ਦੂਜੀ ਰਾਣੀ ਸੀਗੀ ਬਖਤਾਵਰ ਕੌਰ, ਬਖਤਾਵਰ ਕੌਰ ਦਾ ਮੁੰਡਾ ਹੋ ਗਿਆ ਯਾਦਵਿੰਦਰ ਸਿੰਘ, ਤੇ ਬਖਤਾਵਰ ਕੌਰ ਦਾ ਬਾਪੂ ਸੀ ਗੁਰਨਾਮ ਸਿੰਘ, ਉਹ ਸੀ ਮੁੱਖ ਮੰਤਰੀ। ਤੇ ਉਹਨਾਂ ਨੇ ਕਿਹੋ ਜਿਹੀਆਂ ਸਾਜ਼ਿਸ਼ਾਂ ਰਚੀਆਂ ਕਿ ਜੌਨ ਨੂੰ ਪਿੱਛੇ ਛੱਡਤਾ। ਭੁਪਿੰਦਰ ਸਿੰਘ ਚਾਹੁੰਦਾ ਸੀ ਜੌਨ ਨੂੰ ਬਣਾਉਣਾ ਅਗਲਾ ਉੱਤਰਾਧਿਕਾਰੀ, ਛੱਡਤਾ ਤੇ ਯਾਦਵਿੰਦਰ ਸਿੰਘ ਮੁੱਖ ਮੰਤਰੀ ਉਹ ਆਪਣਾ ਮਹਾਰਾਜਾ ਬਣਾਤਾ ਸੀਗਾ। ਇਹ ਇਹ ਡੋਮੇਨ 'ਚ ਲਿਖਤਾਂ 'ਚ ਗੱਲਾਂ ਪਈਆਂ ਨੇ। ਤੇ ਇਸੇ ਤਰੀਕੇ ਨਾਲ ਕੋਈ ਵੀ ਰਾਜਾ, ਕੋਈ ਵੀ ਪਰਜਾ ਜਿਹੜਾ ਕਿ ਰਾਜਾ ਹੁੰਦਾ, ਉਹ ਆਪਣਾ ਰਾਜ ਸਥਾਪਿਤ ਕਰਨ ਵਾਸਤੇ ਕੁਝ ਵੀ ਕਰ ਸਕਦਾ। ਧਰਮ ਨੂੰ ਵੀ ਕਬਜ਼ੇ 'ਚ ਕਰਦਾ ਆਪਣੇ ਧਰਮ ਨੂੰ ਕਬਜ਼ੇ ਧਰਮ ਨੂੰ ਜਦੋਂ ਕਬਜ਼ੇ 'ਚ ਕਰ ਲੈਂਦਾ, ਫਿਰ ਉਹ ਪੂਰਾ ਹੰਕਾਰੀ ਹੋ ਜਾਂਦਾ ਵੀ ਧਰਮ, ਜਿਵੇਂ ਕਿ ਉਹ ਕਿਹੜਾ ਗਵਾਹ ਸੀਗਾ ਹੁਣ ਪਿੱਛੇ ਜਿਹੜਾ ਫੜਿਆ ਸੀ ਅਯੁੱਧਿਆ ਤੋਂ ਬੰਦਾ, ਤੇ ਉਹ ਜਿਹਨੇ ਕਿ ਗੁਰੂਆਂ ਸਾਹਿਬ ਦੀ ਬੇਅਦਬੀ ਕੀਤੀ ਸੀਗੀ, ਤੇ ਉਹ ਉਹਨੇ ਕਿਹਾ ਨਾ, ਕਹਿੰਦਾ ਜੀ ਜਦੋਂ ਅਸੀਂ, ਹਾਂ ਕਲੇਰ, ਉਹਨੇ ਕਿਹਾ ਜਦੋਂ ਅਸੀਂ ਉੱਥੇ ਗਏ ਨਾ ਜੀ ਦਿੱਲੀ ਸੁਖਬੀਰ ਨੂੰ ਮਿਲਣ ਵਾਸਤੇ, ਕਹਿੰਦਾ ਆਪਣੀ ਐ ਛਾਤੀ ਦੇ ਹੱਥ ਮਾਰੇ, ਕਹਿੰਦਾ ਕਹਿੰਦਾ ਮੈਂ ਵੀ ਸਿੱਖਾਂ ਦਾ ਬਾਬਾ ਹੈਗਾ, ਜਿਵੇਂ ਤੁਹਾਡਾ ਕਹਿੰਦਾ ਬਾਬਾ ਸਰਸਰਾਣਾ ਦਾ, ਮੈਂ ਵੀ ਸਿੱਖਾਂ ਦਾ ਬਾਬਾ ਹੈਗਾ।
ਹੂੰ ਕਲੇਰ। ਹੂੰ
ਉਹਨੇ ਇਹ ਗੱਲ ਆਖੀ ਸੀਗੀ। ਤੇ ਉਹ ਫਿਰ ਸੋਚਦਾ ਧਰਮ ਸਾਡੇ ਕਬਜ਼ੇ 'ਚ ਹੋ ਗਿਆ, ਧਰਮ ਕਬਜ਼ੇ 'ਚ ਹੋ ਗਿਆ ਬੰਦੇ ਨੇ, ਤਾਂ ਫਿਰ ਉਹ ਬੰਦਾ ਬਹੁਤ ਤਰ੍ਹਾਂ ਦੀ ਹੰਕਾਰ, ਬਹੁਤ ਤਰ੍ਹਾਂ ਦੇ ਪੱਖ ਉਹਦੇ ਵਿੱਚ ਗਲਤ ਆ ਜਾਂਦੇ ਆ। ਮੈਂ ਨਹੀਂ ਕਹਿੰਦਾ ਕਿ ਗਲਤ ਕੋ, ਆਪਾਂ ਪੋਲਿਟਿਕਸ ਦਾ ਨਾਲੇ ਧਰਮ ਹੈ, ਦੋਵੇਂ ਚੀਜ਼ਾਂ ਇਕੱਠੀਆਂ ਹੋ ਗਈਆਂ ਤਾਂ ਫਿਰ ਤਾਂ ਉਹ ਤਬਾਹੀ ਹੈ। ਤੇ ਇਹ ਜਿਹੜਾ ਜਥੇਦਾਰਾਂ ਦੇ ਨਿਯਮ, ਨਿਯੁਕਤੀ ਦੇ ਨਿਯਮ, ਉਹਦੀ ਯੋਗਤਾ, ਉਹਦਾ ਕਾਰਜ ਖੇਤਰ ਕਿੰਨਾ, ਕੀ ਕਾਰਜ ਖੇਤਰ ਉਹਦਾ ਹੋਏਗਾ, ਕੀ ਕੁਝ ਕਰ ਸਕਦਾ ਉਹ, ਇਹ ਤੈਅ ਹੋਣਾ। ਕਹਿੰਦੇ ਸੰਸਥਾਵਾਂ ਦੀ ਅਸੀਂ ਕੁਝ ਕਮੇਟੀ ਬਣਾਵਾਂਗੇ ਮਾਹਰਾਂ ਦੀ, ਆ ਬਜਟ ਇਜਲਾਸ ਹੋਏਗਾ, ਉਹਦੇ ਵਿੱਚ ਅਸੀਂ ਕਮੇਟੀ ਵਾਸਤੇ ਕਮੇਟੀ ਬਣਾਉਣ ਵਾਸਤੇ ਮਤਾ ਲੈ ਕੇ ਆਵਾਂਗੇ, ਧਾਮੀ ਸਾਹਿਬ ਕਹਿੰਦੇ ਆ। ਤੇ ਮਤਾ ਅਸੀਂ ਲਿਆ ਕੇ ਅਸੀਂ ਫਿਰ ਅਗਲਾ ਪ੍ਰੋਗਰਾਮ ਉਲੀਕ ਦਾਂਗੇ। ਕੱਲ ਪਹਿਲੀ ਵਾਰੀ ਆਏ ਸੀਗੇ ਧਾਮੀ ਸਾਹਿਬ ਦਫ਼ਤਰ ਦੇ ਵਿੱਚ, ਕੁਝ ਹੋਰ ਵੀ ਉਹਨਾਂ ਨੇ ਫੈਸਲੇ ਕੀਤੇ ਆ ਧਾਮੀ ਸਾਹਿਬ ਨੇ ਆ ਕੇ, ਤੇ ਚਲੋ ਆ ਗਏ ਆ ਮੌਕੇ ਤੇ।
ਹੂੰ ਹੂੰ
ਬੇਸ਼ੱਕ ਉਹ ਜਿਹੜੀ sri akal takhat sahib ਵੱਲੋਂ ਬਣਾਈ ਗਈ ਕਮੇਟੀ ਸੀਗੀ, ਤੇ ਉਹ ਕਮੇਟੀ ਦੇ ਵਿੱਚ ਤਾਂ ਹੁਣ ਨਹੀਂ ਹੈਗੇ ਖੈਰ ਉਹ, ਤੇ ਪਰ ਉਹਨਾਂ ਨੇ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਪ੍ਰਧਾਨ ਦਾ ਅਹੁਦਾ ਕੱਲ ਸੰਭਾਲ ਲਿਆ ਜੀ।
ਨਿਡਰ ਹਾਂ, ਨਿਰਪੱਖ ਰਹਾਂਗੇ, ਆਜ਼ਾਦ ਹਾਂ, ਸੱਚ ਕਹਾਂਗੇ।
ਗੱਲ ਕਰਾਂਗੇ ਸਿਆਸੀ ਹਵਾ ਦੀ, ਹੁਕਮਰਾਨਾਂ ਨੂੰ ਹੋਣਗੇ ਸਿੱਧੇ ਸਵਾਲ।
ਸਭ ਤੋਂ ਪਹਿਲਾਂ ਪਹੁੰਚਾਵਾਂਗੇ ਤੁਹਾਡੇ ਤੱਕ ਸਿਰਫ ਸੱਚੀ ਖਬਰ।
ਹਰ ਮਸਲੇ ਤੇ ਰਹੇਗੀ ਤਿੱਖੀ ਨਜ਼ਰ, ਦੱਸਾਂਗੇ ਕੌਣ ਕਰ ਰਿਹਾ ਹੈ ਕਿਹਦੇ ਤੇ ਜ਼ਬਰ।
ਵਿਦੇਸ਼ਾਂ ਦੇ ਵਿੱਚ ਬੈਠੇ ਪੰਜਾਬੀਆਂ ਦੇ ਹੱਕ ਦੀ ਕਰਾਂਗੇ ਗੱਲ।
ਕੈਨੇਡਾ, ਅਮਰੀਕਾ ਦੀ ਹਰ ਸਿਆਸੀ ਖਬਰ ਲੈ ਕੇ ਆਵਾਂਗੇ ਤੁਹਾਡੇ ਵੱਲ।
ਉੱਭਰਾਂਗੇ ਪੰਜਾਬ ਦੀ ਆਵਾਜ਼ ਬਣ ਕੇ, ਹਰ ਮੁੱਦੇ ਤੇ ਹੋਣਗੇ ਰੋਜ਼ ਚਰਚੇ।
ਖੋਲਾਂਗੇ ਅੰਦਰੂਨੀ ਰਾਜ਼, ਬਣਾਂਗੇ ਬੁਲੰਦ ਆਵਾਜ਼।
ਖੇਡ, ਸਿੱਖਿਆ, ਖੇਤੀ ਦੀ ਬਾਤ ਪਾਵਾਂਗੇ, ਹਰ ਪਿੰਡ ਹਰ ਸ਼ਹਿਰ ਜਾਵਾਂਗੇ।
ਗਾਇਕਾਂ ਤੇ ਅਦਾਕਾਰਾਂ ਨਾਲ ਕਰਵਾਵਾਂਗੇ ਮੁਲਾਕਾਤ ਤੇ ਕਲਾਕਾਰਾਂ ਦੀ ਜ਼ਿੰਦਗੀ ਤੇ ਮਾਰਾਂਗੇ ਝਾਤ।
अब धर्म, धरोहर, संस्कृति और सेहत की होगी बात।
अब D five channel Hindi भी होगा साथ।
ਕੀ ਨੇ ਸਾਡੇ ਕਾਨੂੰਨ, ਫਰਜ਼ ਤੇ ਅਧਿਕਾਰ? ਕੀ ਕਰਦੀ ਹੈ ਸਾਡੀ ਸਰਕਾਰ? ਕੀ ਹੈ ਤੁਹਾਡੀ ਮੁਸ਼ਕਲ ਦਾ ਹੱਲ? D five channel Punjabi ਦੀ ਕਚਹਿਰੀ 'ਚ ਹੋਵੇਗੀ ਸਿਰਫ ਲੋਕਾਂ ਦੀ ਗੱਲ। ਨਿਡਰ ਹਾਂ, ਨਿਰਪੱਖ ਰਹਾਂਗੇ, ਆਜ਼ਾਦ ਹਾਂ, ਸੱਚ ਕਹਾਂਗੇ।
ਗੱਲ ਕਰਾਂਗੇ ਸਿਆਸੀ ਹਵਾ ਦੀ, ਹੁਕਮਰਾਨਾਂ ਨੂੰ ਹੋਣਗੇ ਸਿੱਧੇ ਸਵਾਲ।
ਸਭ ਤੋਂ ਪਹਿਲਾਂ ਪਹੁੰਚਾਵਾਂਗੇ ਤੁਹਾਡੇ ਤੱਕ ਸਿਰਫ ਸੱਚੀ ਖਬਰ।
ਹਰ ਮਸਲੇ ਤੇ ਰਹੇਗੀ ਤਿੱਖੀ ਨਜ਼ਰ, ਦੱਸਾਂਗੇ ਕੌਣ ਕਰ ਰਿਹਾ ਹੈ ਕਿਹਦੇ ਤੇ ਜ਼ਬਰ।
ਵਿਦੇਸ਼ਾਂ ਦੇ ਵਿੱਚ ਬੈਠੇ ਪੰਜਾਬੀਆਂ ਦੇ ਹੱਕ ਦੀ ਕਰਾਂਗੇ ਗੱਲ।
ਕੈਨੇਡਾ, ਅਮਰੀਕਾ ਦੀ ਹਰ ਸਿਆਸੀ ਖਬਰ ਲੈ ਕੇ ਆਵਾਂਗੇ ਤੁਹਾਡੇ ਵੱਲ।
ਉੱਭਰਾਂਗੇ ਪੰਜਾਬ ਦੀ ਆਵਾਜ਼ ਬਣ ਕੇ, ਹਰ ਮੁੱਦੇ ਤੇ ਹੋਣਗੇ ਰੋਜ਼ ਚਰਚੇ।
ਖੋਲਾਂਗੇ ਅੰਦਰੂਨੀ ਰਾਜ਼, ਬਣਾਂਗੇ ਬੁਲੰਦ ਆਵਾਜ਼।
ਖੇਡ, ਸਿੱਖਿਆ, ਖੇਤੀ ਦੀ ਬਾਤ ਪਾਵਾਂਗੇ, ਹਰ ਪਿੰਡ ਹਰ ਸ਼ਹਿਰ ਜਾਵਾਂਗੇ।
ਗਾਇਕਾਂ ਤੇ ਅਦਾਕਾਰਾਂ ਨਾਲ ਕਰਵਾਵਾਂਗੇ ਮੁਲਾਕਾਤ ਤੇ ਕਲਾਕਾਰਾਂ ਦੀ ਜ਼ਿੰਦਗੀ ਤੇ ਮਾਰਾਂਗੇ ਝਾਤ।
अब धर्म, धरोहर, संस्कृति और सेहत की होगी बात।
अब D five channel Hindi भी होगा साथ।
ਕੀ ਨੇ ਸਾਡੇ ਕਾਨੂੰਨ, ਫਰਜ਼ ਤੇ ਅਧਿਕਾਰ? ਕੀ ਕਰਦੀ ਹੈ ਸਾਡੀ ਸਰਕਾਰ? ਕੀ ਹੈ ਤੁਹਾਡੀ ਮੁਸ਼ਕਲ ਦਾ ਹੱਲ? D five channel Punjabi ਦੀ ਕਚਹਿਰੀ 'ਚ ਹੋਵੇਗੀ ਸਿਰਫ ਲੋਕਾਂ ਦੀ ਗੱਲ।